ਕੀ ਨਾਮ ਕੀ?
ਵਾਹਿਗੁਰੂ ਕਾ ਖਾਲਸਾ ਜੀ ਕੀ ਫਤਿਹ। ਮੈਂ ਸਾਬਕਾ ਫੌਜੀ ਸਿੰਘ। ਮੈਂ
ਬੰਨ ਤੇ ਆਏ ਹੋ, ਕੀ ਹਾਲਾਤ ਹੈ?
ਮੈਂ ਇੱਥੇ, ਮੈਂ ਆਮ ਆਦਮੀ ਪਾਰਟੀ ਦਾ ਜ਼ਿਲ੍ਹਾ ਪ੍ਰਧਾਨ ਆ ਮੁਲਾਜ਼ਮ ਵਿੰਗ ਦਾ, ਤੇ ਮੈਂ ਤਾਂ ਹਮੇਸ਼ਾ ਇੱਥੇ ਆਉਂਦਾ ਹੀ ਰਹਿਣਾ ਆ, ਪਰ ਮੈਂ ਇਹਨਾਂ ਲੋਕਾਂ ਨੂੰ ਬਹਾਦਰ ਗਿਣਨਾ ਆ ਜਿਹੜੇ ਆ ਸਾਡੇ ਲੋਕ ਹੁਣ ਟਾਈਮ ਕੰਮ ਕਰਦੇ ਨੇ, ਕਿਉਂਕਿ ਇਹਨਾਂ ਹਰ 6 ਮਹੀਨੇ ਬਾਅਦ ਇਹੋ ਜੀ ਬਿਮਾਰੀ ਪੈਂਦੀ, ਲੜਾਈ ਪੈ ਗਈ ਤਾਂ ਕੋਈ ਹੋਰ ਪੈ ਗਈ, ਨਹੀਂ ਦੀ ਪੈ ਗਈ। ਅਜੇ ਇੱਕ ਸਾਲ ਵੀ ਪਿਛਲੇ ਇੰਨਾ ਪਾਣੀ ਆਇਆ ਸੀ ਕਿ ਇਹਨਾਂ ਦੇ ਘਰ ਬਾਰ ਵੀ ਵਹਿ ਗਏ ਸੀ ਤੇ ਪੈਲੀਆਂ 'ਚ ਰੇਤ ਪੈ ਗਈ, ਪੈ ਗਈਆਂ, ਤੇ ਐਤਕਾਂ ਸਾਲ ਗੁਜ਼ਰਿਆ ਤੇ ਫਿਰ ਆ ਗਿਆ। ਮੈਂ ਕਹਿਣਾ ਆ ਵੀ ਜਿਹੜੀ ਸਰਕਾਰ ਏ, ਇਹਨਾਂ ਗਰੀਬਾਂ ਦੀਆਂ ਪਹਿਲੇ ਗਰਦੌਰੀਆਂ ਸੀ ਤੇ ਉਹਨੇ ਇਹਨਾਂ ਨੂੰ ਮੁਆਵਜ਼ਾ ਮਿਲ ਜਾਂਦਾ ਸੀ, ਖਰਾਬਾ ਮਿਲ ਜਾਂਦਾ ਸੀ, ਕੁਝ ਮੂੰਹ ਧੋਤਾ ਜਾਂਦਾ ਸੀ। ਇਹ ਪਿੱਛੇ ਵਾਲੀ ਸਰਕਾਰ ਉਹਨਾਂ ਨੇ ਆ ਪਰਮਿੰਦਰ ਪਿੰਕੀ ਨੇ ਇਹ ਜਿਹੜੀ ਗਰਦੌਰੀਆਂ ਸੀ ਘਰ ਜਾ ਕੇ ਖਤਮ ਕਰਵਾਇਆ, ਇਹਨਾਂ ਨੂੰ ਮਿਲਦੇ ਸੀ ਮੁਆਵਜ਼ੇ ਦੇ ਤੌਰ ਤੇ, ਉਹ ਵੀ ਇਹਨਾਂ ਨੂੰ ਨਹੀਂ ਮਿਲੇ। ਉਦੋਂ ਪਿੱਛੇ ਇਹਨਾਂ ਵਿਚਾਰਿਆਂ ਦੀ ਗਰੀ ਲੱਗੀ ਨਹੀਂ, ਪਤਾ ਨਹੀਂ ਕੀ ਆਇਆ, ਗਰਦੌਰੀਆਂ ਦੀ ਗਰਦੌਰੀ ਨਹੀਂ ਨਾ। ਮੈਂ ਇਹ ਬੇਰਨਾ ਪਰਮਾਨ ਸਰ ਨੂੰ ਵਰਕਰ ਹੋਣ ਦੇ ਨਾਤੇ ਵੀ ਇਹਨਾਂ ਦੇ ਨਾਂ ਗਰਦੌਰੀਆਂ ਤੇ ਜਿਹੜਾ ਹੁੰਦਾ ਇਹ ਮਿਲੇ। ਤੇ ਮੈਂ ਵੀ ਕਰਾਂ, ਜਿਹੜੇ ਸਾਡੇ ਬਹਾਦਰ ਲੋਕ ਵਸ ਕੇ ਬਣੇ ਯਾਰ ਸੱਜਣ ਤੇ ਟੁੱਟ ਗਏ, ਇਹ ਘਰ ਕਿੱਥੋਂ ਆਣਗੇ? ਇਹਨਾਂ ਨੂੰ ਜੋ ਜ਼ਿਆਦਾ ਸਹਾਇਤਾ ਦਿੱਤੀ ਜਾਵੇ ਸਰਕਾਰ ਵੱਲੋਂ, ਜੋ ਕਿ ਇਹਨਾਂ ਦਾ ਫਸਲ ਮਿਲਦਾ ਤਾਂ ਇਹਨਾਂ ਨੂੰ ਦੋ ਫਸਲਾਂ ਦੇ ਮੁਆਵਜ਼ਾ ਦਿੱਤਾ ਜਾਣਾ ਚਾਹੀਦਾ ਹੈ, ਜੋ ਕਿ ਬਾਰਡਰ ਤੇ ਬੈਠੇ ਨੇ। ਫਿਰ ਇਹ ਹਰ ਇੱਕ ਚੀਜ਼ ਦੇ ਵਿੱਚ ਹਿੱਸਾ ਲੈਂਦੇ ਨੇ, ਦੇਸ਼ ਦੀ ਲੜਾਈ ਵਿੱਚ, ਦੇਸ਼ ਦੇ ਖਜ਼ਾਨੇ ਭਰਨ ਵਾਸਤੇ, ਦੇਸ਼ ਦੀ ਹਰ ਇੱਕ ਮੁਸੀਬਤ ਦੇ ਵਿੱਚ ਇਹ ਲੋਕ ਜਿਹੜੇ ਨੇ ਸ਼ਾਮਲ ਹੁੰਦੇ ਨੇ ਤੇ ਇਹਨਾਂ ਦਾ ਜਿਹੜਾ ਪੈਸਾ ਆਉਂਦਾ ਹੈ ਉਹ ਲੋਕੀ ਖਾ ਜਾਂਦਾ ਹੈ। ਇਸ ਵਾਸਤੇ ਮੈਂ ਬੇਨਤੀ ਕਰਨਾ ਵੀ ਜੋ ਵੀ ਕੋਈ ਹੱਕ ਸੱਚ, ਦੁੱਖ ਘੜੀ, ਮੁਸੀਬਤ ਦੇ ਟਾਈਮ ਜੋ ਵੀ ਕੁਛ ਆਵੇ, ਸਰਕਾਰ ਇਹਨਾਂ ਨੂੰ ਦੇਵੇ। ਬਾਕੀ ਭਾਵੇਂ ਕਿਸੇ ਨੂੰ ਪਿੱਛਾ ਮਿਲੇ ਤੇ ਭਾਵੇਂ ਨਾ ਮਿਲੇ, ਇਹ ਸਾਡੇ ਭਰਾ ਨੇ ਜਿਹੜੇ, ਇਹਨਾਂ ਨੂੰ ਜਿਹੜਾ ਹੈ ਹਰ ਇੱਕ ਚੀਜ਼ ਮਿਲਣੀ ਚਾਹੀਦੀ ਹੈ, ਕਿਉਂਕਿ ਇਹ ਦੋ ਤਿੰਨ ਮਾਰਾਂ ਝੱਲਦੇ ਨੇ, ਬਾਰਡਰ ਨੂੰ ਵਸਾ ਕੇ ਬੈਠੇ ਨੇ। ਮਾਨ ਸਾਹਿਬ ਅੱਗੇ ਮੈਂ ਬੇਨਤੀ ਕਰਨਾ ਵੀ ਇਹਨਾਂ ਵੱਲੇ ਜ਼ਰੂਰ ਵੇਖੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਕੀ ਤੁਹਾਡਾ?
ਜਸਵੰਤ ਸਿੰਘ।
ਪਾਣੀ ਦੀ ਗੱਲ ਕਰੀਏ ਤਾਂ ਪਾਣੀ ਦੇ ਕੀ ਹਾਲਾਤ?
ਪਾਣੀ ਬਹੁਤ ਵੱਧ ਰਿਹਾ ਹੈ।
ਕਦੋਂ ਦਾ ਵਧਿਆ ਹੋਇਆ?
ਇਹਨੂੰ ਹੋ ਗਿਆ ਅੱਜ 4-5 ਦਿਨ ਹੋ ਗਏ, ਅੱਜ ਤਾਂ ਜ਼ਿਆਦਾ ਵੱਧ ਗਿਆ।
ਤਾਂ ਕਿੰਨੀ ਕੁ ਲੇਬਰ ਇੱਥੇ ਲੱਗੀ ਹੋਈ ਹੈ?
ਲੇਬਰ ਲੱਗੀ ਹੈ 250-300 ਦੇ ਅੰਦਰ ਬਾਹਰ ਹੈ।
ਅਗਰ ਇਹ ਇੱਥੋਂ ਬੰਨ ਟੁੱਟਦਾ ਤਾਂ ਕਿੰਨਾ ਕੁ ਨੁਕਸਾਨ ਜਿਹੜਾ ਪਿੰਡ ਵਾਲੀ ਸਾਈਡ ਕਰੂਗਾ?
ਕਾਫੀ ਹੋ ਜਾਏਗਾ। ਸਾਰਾ ਨੁਕਸਾਨ ਹੀ ਨੁਕਸਾਨ ਹੈ, ਇਸ ਤੋਂ ਅੱਗੇ ਅੱਗੇ ਸਭ ਨੁਕਸਾਨ ਹੀ ਹੈ। 23 ਪਿੰਡਾਂ ਦਾ ਨੁਕਸਾਨ ਹੈ।
23 ਪਿੰਡਾਂ ਦਾ ਨੁਕਸਾਨ।
ਹਾਂ।
ਤਾਂ ਕਿੰਨਾ ਕੁ ਪਾਣੀ ਦੀ ਵਹਾਅ ਦੀ ਗੱਲ ਕਰੀਏ, ਕਿੰਨਾ ਕੁ ਤੇਜ਼ ਹੈ ਪਾਣੀ?
ਪਾਣੀ ਤਾਂ ਕਾਫੀ ਤੇਜ਼ ਹੈ, ਆਹ ਤੁਹਾਡੇ ਸਾਹਮਣੇ ਬੋਲ ਰਿਹਾ ਪਾਣੀ।
ਹਾਂ, ਤੇ ਇਸ ਤੋਂ ਅੱਗੇ ਹੁਣ ਦੇਖੋ ਕੀ ਸਰਕਾਰ ਕਰਦੀ, ਸਰਕਾਰ ਨੇ ਤਾਂ ਕੀਤਾ ਕੁਝ ਨਹੀਂ ਅਜੇ ਤੱਕ।
ਕੀ ਨਾਮ ਕੀ ਤੁਹਾਡਾ?
ਸਰਦਾਰ ਗੁਰਚਰਨ ਸਿੰਘ ਜੀ।
ਗੁਰਚਰਨ ਸਿੰਘ ਜੀ, ਪਾਣੀ ਦੀ ਗੱਲ ਕਰੀਏ, ਕਿੰਨਾ ਕੁ ਪਾਣੀ ਦਾ ਵਹਾਅ ਤੇਜ਼?
ਪਾਣੀ ਦਾ ਵਹਾਅ ਤਾਂ ਬਹੁਤ ਹੀ ਜ਼ਿਆਦਾ ਤੇਜ਼ ਹੈ, ਬਹੁਤ ਹੀ ਜ਼ਿਆਦਾ ਤੇਜ਼ ਹੈ। ਜੇ ਮੰਨ ਲਓ ਇਹ ਆ ਬੰਨ ਜਿਹੜਾ ਬੰਨ੍ਹ ਰਹੇ ਆ, ਜੇ ਤਾਂ ਬਚ ਗਿਆ ਠੀਕ ਹੈ, ਨਹੀਂ ਤਾਂ ਇਹ ਕਈ ਪਿੰਡਾਂ ਨੂੰ ਲੈ ਜਾਊਗਾ।
ਕਦੋਂ ਦਾ ਇਹ ਬੰਨ ਟੁੱਟਿਆ ਹੋਇਆ?
ਇਸ ਨੂੰ ਅੱਜ ਹੋ ਗਏ ਹਫ਼ਤਾ ਹੋ ਗਿਆ।
ਤਾਂ ਕਿੰਨਾ ਕੁ ਨੁਕਸਾਨ ਹੋ ਚੁੱਕਿਆ?
ਨੁਕਸਾਨ ਆ ਜਿਹੜੇ ਨਾਲ ਦਰਿਆ ਦੇ ਜ਼ਮੀਨ ਸੀ, ਇਹ ਤਾਂ ਵਿੱਚੋਂ ਅੱਧਾ ਕਿੱਲਾ ਤਾਂ ਲੈ ਗਿਆ। ਤੇ ਹੋਰ ਵੀ ਜੇ ਪਾਣੀ ਜ਼ਿਆਦਾ ਉੱਚਾ ਹੋ ਜਾਵੇ, ਫਿਰ ਤਾਂ ਨੁਕਸਾਨ ਨਹੀਂ ਹੋਵੇਗਾ। ਜਿੰਨਾ ਇਹ ਨੀਵਾਂ ਚੱਲੇਗਾ, ਓਨਾ ਇਹ ਮਣਾ ਡਿੱਗ ਡਿੱਗ ਕੇ ਤੇ ਬਸ ਨੁਕਸਾਨ ਹੋਈ ਜਾਣਾ, ਪੈਲੀ ਡਿੱਗੀ ਜਾਊ ਸਾਰੀ।
ਲੱਗਦਾ ਨਹੀਂ ਕਿ ਜੇ ਜਿਹੜਾ ਹੁਣ ਇਸ ਤੇ ਕੰਮ ਕੀਤਾ ਜਾ ਰਿਹਾ ਬੰਨ ਤੇ, ਤੇ ਇਹਦੇ ਵੱਲ ਪਹਿਲਾਂ ਹੀ ਧਿਆਨ ਦੇਣਾ ਚਾਹੀਦਾ ਸੀ?
ਇਹਦੇ ਵੱਲ ਤਾਂ ਪਹਿਲਾਂ ਧਿਆਨ ਦੇਣਾ ਚਾਹੀਦਾ ਹੈ। ਉਦੋਂ ਲੋਕ ਸੁੱਤੇ ਸੀ ਤੇ ਸਰਕਾਰਾਂ ਵੀ ਸੁੱਤੀਆਂ ਸੀ। ਤੇ ਜਦੋਂ ਕੀ ਕਹਿੰਦੇ ਨੇ, ਸਿਰ 'ਤੇ ਡੰਡਾ ਵੱਜਦਾ, ਉਦੋਂ ਬੰਦੇ ਨੂੰ ਜਾਗ ਆਉਂਦੀ ਹੈ ਵੀ ਲੈ ਵੀ ਇਹ ਸਾਡਾ ਨੁਕਸਾਨ ਕੀ ਹੋ ਰਿਹਾ। ਹੋਰ ਦੱਸੋ।
ਕੀ ਨਾਮ ਕੀ ਤੁਹਾਡਾ?
ਪੰਜੂ ਸਿੰਘ ਮੇਰਾ ਨਾਂ ਹੈ ਜੀ। ਪਿੰਡ ਟੈਂਡੀ ਵਾਲੇ ਰਹੀਦਾ।
ਪਾਣੀ ਦੇ ਕੀ ਹਾਲਾਤ?
ਪਾਣੀ ਜੀ ਅੱਗੇ ਨਾਲੋਂ ਫਿਰ ਵੱਧ ਰਿਹਾ। ਸਾਨੂੰ ਤਾਂ ਅਸੀਂ ਗਏ ਤੇ ਉਹ ਪਾਣੀ ਥੋੜ੍ਹਾ ਜਿਹਾ ਕਾਮ ਹੈਗਾ ਸੀ, ਹੁਣ ਇਹ ਤੋਂ ਬਾਅਦ ਵਿੱਚ ਵਧੀ ਜਾਂਦਾ।
ਕਿੰਨੀ ਕੁ ਲੇਬਰ ਇੱਥੇ ਲੱਗੀ ਬੰਨ?
ਇੱਥੇ ਜੀ ਲੇਬਰ ਤਾਂ ਬਹੁਤ ਲੱਗੀ, ਪਰ ਲੇਬਰ ਹੁਣ ਆਦੇ ਮਣ ਤਾਂ ਬੰਨੀ ਜਾਂਦੇ ਪਾਣੀ, ਪਰ ਸਾਡਾ ਉਹ ਕਿਹੜਾ ਅਸੀਂ ਗੱਟੇ ਵਿੱਚ ਮਾਰੀ ਦੇ, ਉਹ ਸਾਰੇ ਲੁੜ੍ਹ ਜਾਂਦੇ ਨੇ।
ਰੁੜ੍ਹ ਕੇ ਪਾਣੀ ਇੰਨਾ।
ਪਾਣੀ ਲੈ ਜਾਂਦਾ। ਹੁਣ ਉੱਥੇ ਪੂਰਾ ਪਾਣੀ ਦੇ ਖਲੋ ਨਹੀਂ ਰਹੇ, ਅਸੀਂ ਤਾਂ ਬੜੇ ਪਰੇਸ਼ਾਨ ਹੋਏ ਖੜੇ ਆਂ। ਇਹ ਤੋਂ ਬਾਅਦ ਵਿੱਚ ਅਸੀਂ ਹੁਣ ਕੀ ਕਰੀਏ ਵੀ ਹੁਣ ਮਿੱਟੀ ਵੀ ਖਤਮ ਹੋ ਚੱਲੀ ਏ। ਸਾਡੀ ਮਿੱਟੀ ਇੱਥੇ ਲਿਆ ਕੇ ਦੇਵਣੀ ਤੇ ਅਸੀਂ ਹੁਣ ਮਿੱਟੀ ਪਾਵਾਂਗੇ।
ਪ੍ਰਸ਼ਾਸਨ ਨੇ ਮਿੱਟੀ ਨਹੀਂ ਪਹੁੰਚਾਈ ਇੱਥੇ?
ਇੱਥੇ ਜੀ ਪਹਿਲਾਂ ਮਿੱਟੀ ਅੱਪੜੀ ਸੀ, ਹੁਣ ਇਹ ਤੋਂ ਬਾਅਦ ਵਿੱਚ ਕੋਈ ਨਹੀਂ ਟਰਾਲੀ ਆਈ।
ਅੱਛਾ। ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਤਾਂ ਜੀ ਬੜਾ ਹੋ ਗਿਆ ਇਧਰ, ਨੁਕਸਾਨ ਤਾਂ ਬਹੁਤ ਨੁਕਸਾਨ, ਇਹ ਕਿਹੜੀ ਗੱਲ ਕਰਨਾ ਆਪਾਂ, ਇਹ ਨੁਕਸਾਨ ਦੇ ਵਾਲੀ ਗੱਲ ਤਾਂ ਬੜਾ ਹੋ ਗਿਆ ਨੁਕਸਾਨ ਤਾਂ। ਅਸੀਂ ਕਾਫੀ ਚਿਰ ਦੇ ਪਿਛਲੇ ਵੀ ਅਸੀਂ ਉਹਲੇ ਲੱਗੇ ਆਏ, ਹੁਣ ਵੀ ਅਸੀਂ ਵਹਿੰਦੇ ਆਨੇ ਵੀ ਪਾਣੀ ਅੱਗੇ 88 ਵਾਲਾ ਪਾਣੀ ਆਇਆ, ਉਹਨੇ ਸਾਨੂੰ ਬੜਾ ਖਰਾਬ ਕੀਤਾ। ਹੁਣ ਕਿਹੜਾ ਹੁਣ ਦਾ ਪਾਣੀ ਆਇਆ, ਇਹ ਵੀ ਇਹਨੇ ਵੀ ਖਰਾਬ ਕੀਤਾ, ਇੱਕ ਇਹਦੋਂ ਪਿੱਛੇ ਆਇਆ, ਉਹਨੇ ਇਹਦੋਂ ਵੀ ਜ਼ਿਆਦਾ ਖਰਾਬ ਕਰ ਦੇਣਾ, ਸਾਰਾ ਫਸਲ ਸਾਰਾ ਫਨਾਹ ਹੋ ਗਿਆ। ਮੇਰੀ ਜ਼ਮੀਨ ਸੀ ਉਧਰ, ਉਧਰ ਘੱਟੋ ਘੱਟ ਵੀ 40 ਕਿੱਲੇ ਥੱਲੇ ਲੈ ਗਿਆ ਜ਼ਮੀਨ, ਜਿਹੜੇ ਸਾਰੇ ਮੇਰੇ ਭਰਾਵਾਂ ਵੀਰਾਂ ਦੇ ਨਾਲ ਵੱਟ ਦੇ ਵੱਟ ਨਾਲ ਲੱਗਦੀ ਸੀ। ਤੇ ਨਾਲੋਂ ਨਾਲ ਹੀ ਡੇਗੀ ਜਾਂਦਾ ਹੈ। ਉਹ ਤਾਂ ਸਾਡੀ ਪੈਲੀ ਜ਼ਮੀਨ ਨਿਕਲਦੀ ਨਹੀਂ ਛੇਤੀ। ਕਿਉਂ 50 ਸਾਲ ਕੀ ਪਤਾ ਚੱਲਣਾ ਕਿ ਨੇ 20 ਸਾਲ ਚੱਲਣਾ। ਤੇ ਸਾਨੂੰ ਤੇ ਇੰਨਾ ਵੀ ਸਾਨੂੰ ਰੋਟੀ ਦਾ ਸਾਡਾ ਮਸਲਾ ਹੱਲ ਹੋ ਜਾਵੇ ਜਾਂ ਸਾਨੂੰ ਸਰਕਾਰ ਕੋਈ ਦੇਵੇ ਸਾਨੂੰ ਹੁੰਦਾ ਤੇ ਅਸੀਂ ਫੇਰ ਬਚ ਸਕਨੇ, ਨਹੀਂ ਤਾਂ ਅਸੀਂ ਨਹੀਂ ਬਚ ਸਕਦੇ।